ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ Punjab ਦੀਆਂ ਵੱਡੀਆਂ ਖਬਰਾਂ ਤੇ। ਚੰਡੀਗੜ੍ਹ ਵਿਖੇ Punjab ਯੂਨੀਵਰਸਿਟੀ ਪਹੁੰਚੇ ਦੇਸ਼ ਦੇ ਰਾਸ਼ਟਰਪਤੀ Draupadi Murmu, 72ਵੀਂ ਸਾਲਾਨਾ ਕਨਵੋਕੇਸ਼ਨ ਵਿੱਚ ਵਿਦਿਆਰਥੀਆਂ ਨੂੰ ਵੰਡੀਆਂ ਡਿਗਰੀਆਂ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ Punjab ਦੇ ਰਾਜਪਾਲ ਜੀਸੀ ਕਟਾਰੀਆ ਵੀ ਰਾਸ਼ਟਰਪਤੀ Draupadi Murmu ਦੇ ਨਾਲ ਰਹੇ ਮੌਜੂਦ। ਇਸ ਦੇ ਨਾਲ ਹੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ, ਰਾਜਪਾਲ ਬੰਡਾਰੂ ਦੱਤਾਤਰੇ ਅਤੇ ਸੰਸਦ ਮੈਂਬਰ ਵਿਕਰਮਜੀਤ ਸਿੰਘ ਵੀ 72ਵੀਂ ਸਾਲਾਨਾ ਕਨਵੋਕੇਸ਼ਨ ਵਿੱਚ ਰਹੇ ਸ਼ਾਮਲ। ਮੁੱਖ ਮੰਤਰੀ Punjab ਭਗਵੰਤ ਮਾਨ ਨੇ Punjab ਯੂਨੀਵਰਸਿਟੀ ਵਿੱਚ 72ਵੀਂ ਸਾਲਾਨਾ ਕਨਵੋਕੇਸ਼ਨ ਵਿੱਚ ਸ਼ਾਮਲ ਹੋਣ ਤੇ ਕੀਤਾ ਟਵੀਟ, ਲਿਖਿਆ, ਵੱਖ-ਵੱਖ ਖੇਤਰਾਂ ਵਿੱਚ ਮਿਸਾਲੀ ਕੰਮ ਕਰਨ ਵਾਲੀਆਂ ਨਾਮੀ ਸ਼ਖਸੀਅਤਾਂ ਨੂੰ ਮਿਲ ਕੇ ਲੱਗਿਆ ਚੰਗਾ। ਨਸ਼ਾ ਤਸਕਰਾਂ ਖਿਲਾਫ Punjab ਸਰਕਾਰ ਸਖਤ, Punjab ਸਰਕਾਰ ਦਾ ਯੁੱਧ ਨਸ਼ੇ ਵਿਰੁੱਧ ਮਿਸ਼ਨ ਜਾਰੀ। ਅੱਜ ਸ਼੍ਰੀ ਮੁਕਤਸਰ ਸਾਹਿਬ ਵਿੱਚ ਹੋਈ ਕਾਰਵਾਈ। ਜਥੇਦਾਰ ਬਣਨ ਮਗਰੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪਹਿਲੀ ਵਾਰ ਕੀਤੀ ਪ੍ਰੈਸ ਕਾਨਫਰੰਸ, ਕਿਹਾ, ਜਿਸ ਦਿਨ ਪੰਥ ਨੇ ਸਮਝਿਆ ਮੇਰੇ ਵਿੱਚ ਕਮੀਆਂ ਨੇ, ਹੱਥ ਜੋੜ ਕੇ ਛੱਡਾਂਗਾ ਸੇਵਾ। ਇਸ ਦੇ ਨਾਲ ਹੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਹ ਵੀ ਕਿਹਾ ਕਿ ਮੈਂ ਕੋਈ ਅਕਾਲੀ ਦਲ ਦਾ ਨਹੀਂ ਹਾਂ ਨੁਮਾਇੰਦਾ, ਪੰਥ ਦਾ ਹਾਂ। ਆਮ ਆਦਮੀ ਪਾਰਟੀ ਕੌਂਸਲਰ ਪ੍ਰੇਮਲਤਾ ਨੇ ਘੇਰੀ ਭਾਜਪਾ, ਬੋਲੇ, ਨਗਰ ਨਿਗਮ ਦੇ ਵਿੱਤੀ ਹਾਲਾਤ ਲਈ ਭਾਜਪਾ ਜ਼ਿੰਮੇਵਾਰ, ਨਿਗਮ ਨੂੰ ਹੁਣ ਲੋਨ ਤੱਕ ਲੈਣ ਦੀ ਪੈ ਗਈ ਜ਼ਰੂਰਤ। ਆਮ ਆਦਮੀ ਪਾਰਟੀ ਕੌਂਸਲਰ ਪ੍ਰੇਮਲਤਾ ਨੇ ਦੱਸਿਆ, ਨਿਗਮ ਦੇ ਕਰਮਚਾਰੀਆਂ ਨੂੰ 3 ਮਹੀਨਿਆਂ ਤੋਂ ਨਹੀਂ ਮਿਲੀ ਤਨਖਾਹ, ਭਾਜਪਾ ਦਾ ਮੇਅਰ ਬਣਦੇ ਹੀ ਕਰੋੜਾਂ ਦੀ ਗ੍ਰਾਂਟ ਆਈ, ਪਰ ਕਿੱਥੇ ਗਈ? ਪ੍ਰੇਮਲਤਾ ਨੇ ਇਹ ਵੀ ਦਿੱਤਾ ਬਿਆਨ ਕਿ ਮੇਅਰ ਹਰਪ੍ਰੀਤ ਕੌਰ ਬਬਲਾ ਨੂੰ ਨਿਗਮ ਦੇ ਹਾਲਾਤ ਨੂੰ ਵੇਖਦੇ ਹੋਏ ਅਸਤੀਫਾ ਦੇਣਾ ਚਾਹੀਦਾ ਹੈ। ਇਹ ਸਨ Punjab ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।